ਹਾਂਜੀ ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਅੱਜ ਦਾ ਮੇਰਾ ਵਿਸ਼ਾ ਹੈ ਪੰਜਾਬ ਦੇ ਲੋਕ ਨਾਚ। ਲੋਕ ਨਾਚ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹ ਇੱਕ ਪ੍ਰਕਾਰ ਦੀ ਲੋਕ ਕਲਾ ਹੈ। ਲੋਕ ਨਾਚ ਮਨੋਰੰਜਨ ਦਾ ਸਾਧਨ ਹੀ ਨਹੀਂ, ਇਹ ਕਿਸੇ ਖਿੱਤੇ ਦੇ ਜਨ ਸਮੂਹ ਦੀ ਸਮਾਜਿਕ, ਸੱਭਿਆਚਾਰਕ, ਨੈਤਿਕ, ਧਾਰਮਿਕ, ਰਾਜਸੀ ਅਤੇ ਇਤਿਹਾਸਕ ਜੀਵਨ ਤੋਰ ਦੀਆਂ ਵਿਭਿੰਨ ਪਰਤਾਂ ਹਨ। ਇਹ ਸਰੀਰਕ ਮੁਦਰਾਵਾਂ ਦੇ ਮਾਧਿਅਮ ਰਾਹੀਂ ਆਪ ਮੁਹਾਰਾ ਸਧਾਰਨ ਖੁਸ਼ੀਆਂ ਖੇੜਿਆਂ ਭਰਪੂਰ ਅੰਦਰੂਨੀ ਭਾਵਨਾਵਾਂ ਦਾ ਬਾਹਰੀ ਪ੍ਰਗਟਾਵਾ ਵੀ ਹੈ। ਜਦੋਂ ਬੰਦਾ ਅੰਦਰੂਨੀ ਖੁਸ਼ ਹੁੰਦਾ ਹੈ ਤਾਂ ਫਿਰ ਉਹ ਨੱਚ ਕੇ ਸਰੀਰਕ ਮੁਦਰਾਵਾਂ ਦੇ ਰਾਹੀਂ ਆਪ ਦੀ ਖੁਸ਼ੀ ਜਿਹੜੀ ਉਹ ਪ੍ਰਗਟਾਉਂਦਾ ਹੈ। ਠੀਕ ਹੈ, ਤਾਂ ਇਹ ਜਿਹੜੇ ਲੋਕ ਨਾਚ ਨੇ, ਕੁਝ ਲੋਕ ਨਾਚ ਇਸਤਰੀਆਂ ਦੇ ਲੋਕ ਨਾਚ ਹੈ, ਕੁਝ ਮਰਦਾਵੇਂ ਲੋਕ ਨਾਚ ਹੈ। ਤਾਂ ਪਹਿਲਾਂ ਆਪਾਂ ਜਿਹੜੇ ਹੈ ਇਸਤਰੀਆਂ ਦੇ ਲੋਕ ਨਾਚ ਦੀ ਗੱਲ ਕਰਦੇ ਹਾਂ। ਠੀਕ ਹੈ, ਸਭ ਤੋਂ ਪਹਿਲਾਂ ਦੇਖੋ ਗਿੱਧਾ। ਗਿੱਧਾ ਤੁਹਾਨੂੰ ਪਤਾ ਹੀ ਹੈ, ਜਿਵੇਂ ਗਿੱਧਾ ਸਾਰੇ ਪੰਜਾਬ ਦੀਆਂ ਇਸਤਰੀਆਂ ਦੇ ਚਾਵਾਂ, ਉਮੰਗਾਂ, ਵਲਵਲਿਆਂ ਅਤੇ ਉਲਾਸ ਭਾਵਾਂ ਨੂੰ ਪ੍ਰਗਟ ਕਰਨ ਵਾਲਾ ਹਰਮਨ ਪਿਆਰਾ ਲੋਕ ਨਾਚ ਹੈ। ਠੀਕ ਹੈ, ਫੇਰ ਹੈ ਸੰਮੀ। ਸੰਮੀ ਇਸਤਰੀਆਂ ਦਾ ਇੱਕ ਪ੍ਰਸਿੱਧ ਲੋਕ ਨਾਚ ਹੈ। ਇਹ ਲੋਕ ਨਾਚ ਸਾਂਝੇ ਪੱਛਮ ਪੰਜਾਬ ਦੇ ਪੱਛਮੀ ਭਾਗ, ਜੋ ਹੁਣ ਪਾਕਿਸਤਾਨ ਵਿੱਚ ਹੈ, ਦੀਆਂ ਬਾਰਾਂ ਦੇ ਇਲਾਕਿਆਂ ਵਿੱਚ ਪ੍ਰਚਲਿਤ ਰਿਹਾ ਹੈ। ਸੰਮੀ ਲੋਕ ਨਾਚ ਦਾ ਨਾਲ ਇੱਕ ਦੰਤ ਕਥਾ ਵੀ ਪ੍ਰਚਲਿਤ ਹੈ। ਇੱਕ ਧਾਰਨਾ ਹੈ ਕਿ ਸੰਮੀ ਨਾਂ ਦਾ ਇੱਕ ਦਰਖਤ ਦੀ ਲੱਕੜ ਦੀ ਅੱਗ ਬਾਲ ਕੇ ਉਸ ਦੇ ਦੁਆਲੇ ਨੱਚਣ ਵਾਲੀ ਨਾਚ ਦਾ ਨਾਮ ਸੰਮੀ ਪ੍ਰਚਲਿਤ ਹੋ ਗਿਆ ਸੀ। ਠੀਕ ਹੈ, ਫੇਰ ਅੱਗੇ ਆ ਗਿਆ ਦੇਖੋ ਕਿੱਕਲੀ। ਕਿੱਕਲੀ ਵੀ ਇੱਕ ਲੋਕ ਨਾਚ ਹੈ, ਲੋਕ ਖੇਡ ਨਹੀਂ ਹੈ, ਇਹ ਲੋਕ ਨਾਚ ਦੇ ਵਿੱਚ ਹੀ ਸ਼ਾਮਲ ਹੁੰਦਾ। ਇਹਦੇ ਵਿੱਚ ਜਿਹੜੀਆਂ ਛੋਟੀਆਂ ਕੁੜੀਆਂ ਹੁੰਦੀਆਂ, ਉਹ ਆਪਦੀ ਖੁਸ਼ੀ ਦਾ ਜਦੋਂ ਚਾਵਾਂ ਦਾ ਪ੍ਰਗਟਾਅ ਕਰਦੀਆਂ ਤਾਂ ਉਹ ਕਿੱਕਲੀ ਪਾਉਂਦੀਆਂ ਹਨ। ਤਾਂ ਕਿੱਕਲੀ ਵੀ ਜਿਹੜਾ ਇੱਕ ਲੋਕ ਨਾਚ ਹੈ। ਜਦੋਂ ਕਿੱਕਲੀ ਪਾਉਂਦੀਆਂ ਹਨ ਤਾਂ ਕੁੜੀਆਂ ਤਾਂ ਇੱਕ ਲੋਕ ਗੀਤ ਨਾਲ ਬੋਲਦੀਆਂ ਹਨ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਫਿਰ ਦੇਖੋ ਇੱਕ ਲੋਕ ਨਾਚ ਆਉਂਦਾ ਹੈ ਹੁੱਲੇ ਹੁਲਾਰੇ। ਤਾਂ ਦੇਖੋ ਜਿਹੜਾ ਹੁੱਲੇ ਹੁਲਾਰੇ ਹੈ, ਇਹ ਵੀ ਲੋਕ ਨਾਚ ਹੈ। ਇਹਨੂੰ ਇੰਨੀ ਜ਼ਿਆਦਾ ਪ੍ਰਵਾਨਗੀ ਨਹੀਂ ਮਿਲੀ, ਪਰ ਇਹ ਅਲੋਪ ਹੋ ਗਿਆ, ਪਰ ਇਹ ਵੀ ਇੱਕ ਲੋਕ ਨਾਚ ਸੀ। ਇਹਦੇ ਨਾਲ ਦੇਖੋ ਜਿਵੇਂ ਕੁਝ ਲੋਕ ਗੀਤ ਬੋਲਦੀ ਹਾਂ ਮੈਂ ਨਾਲ, ਤੁਹਾਨੂੰ ਪਤਾ ਲੱਗੇ। ਹੁੱਲੇ ਹੁਲਾਰੇ ਲੋਕ ਗੰਗਾ ਚੱਲੇ ਹੁੱਲੇ, ਸੱਸ ਤੇ ਸਹੁਰਾ ਚੱਲੇ ਹੁੱਲੇ, ਦਿਓਰ ਤੇ ਦਰਾਣੀ ਚੱਲੇ ਹੁੱਲੇ, ਵਹੁਟੀ ਤੇ ਗੱਭਰੂ ਚੱਲੇ ਹੁੱਲੇ, ਸੌਂਕਣ ਨਾਲ ਲੈ ਚੱਲੇ ਹੁੱਲੇ, ਮੈਨੂੰ ਕੱਲੀ ਛੱਡ ਚੱਲੇ ਹੁੱਲੇ। ਇਸ ਤਰ੍ਹਾਂ ਇਸ ਲੋਕ ਗੀਤ ਦੇ ਵਿੱਚ, ਲੋਕ ਨਾਚ ਦੇ ਵਿੱਚ ਲਾਸਟ ਦੀ ਤੁਕ ਦੇ ਵਿੱਚ ਹੁੱਲੇ ਬੋਲਿਆ ਜਾਂਦਾ ਸੀ। ਠੀਕ ਹੈ, ਇਸ ਤਰ੍ਹਾਂ ਹੀ ਇੱਕ ਲੁੱਡੀ ਲੋਕ ਨਾਚ ਇਹ ਵੀ ਹੈ। ਇਹ ਵੈਸੇ ਮਰਦਾਂ ਦਾ ਲੋਕ ਨਾਚ ਹੈ, ਪਰ ਇਹਨੂੰ ਇਸਤਰੀਆਂ ਵੀ ਜਿਹੜੇ ਲੋਕ ਨਾਚ ਦੇ ਵਿੱਚ ਇਹਨੂੰ ਸ਼ਾਮਲ ਕਰ ਦਿੱਤਾ ਹੈ। ਫਿਰ ਦੇਖੋ ਟਿੱਪਰੀ, ਡੰਡਾਸ, ਫੜੂਹਾ, ਘੂਮਰ ਅਤੇ ਸਪੇਰਾ ਜਾਂ ਨਾਗ ਲੋਕ ਨਾਚ ਵੀ ਸਨ, ਜੋ ਕਿ ਹੁਣ ਇਹ ਅਲੋਪ ਹੋ ਗਏ ਕਿਉਂਕਿ ਇਹਨਾਂ ਨੂੰ ਜ਼ਿਆਦਾ ਪ੍ਰਵਾਨਗੀ ਨਹੀਂ ਮਿਲੀ। ਇਹ ਤੇ ਸੀ ਇਸਤਰੀਆਂ ਦੇ ਲੋਕ ਨਾਚ। ਹੁਣ ਦੇਖੋ ਆਪਾਂ ਮਰਦਾਵੇਂ ਲੋਕ ਨਾਚ ਦੀ ਗੱਲ ਕਰਦੇ ਹਾਂ। ਜਿਵੇਂ ਕਿ ਦੇਖੋ ਭੰਗੜਾ, ਤੁਹਾਨੂੰ ਪਤਾ ਹੀ ਹੈ ਕਿ ਭੰਗੜਾ ਪੰਜਾਬੀ ਗੱਭਰੂਆਂ ਦਾ ਪ੍ਰਮੁੱਖ ਲੋਕ ਨਾਚ ਹੈ। ਇਸ ਵਿੱਚ ਤਕੜੇ ਗੱਠੇ ਹੋਏ ਸਰੀਰ ਦਾ ਪ੍ਰਦਰਸ਼ਨ ਕਰਨਾ, ਸਧਾਰਨ ਸੁੰਦਰ ਪੁਸ਼ਾਕ ਪਹਿਨ ਕੇ ਅਲਬੇਲਾਪਣ, ਜੋਸ਼, ਵੀਰਤਾ ਅਤੇ ਹੌਸਲੇ ਭਰਪੂਰ ਨਾਚ ਮੁਦਰਾਵਾਂ ਰਾਹੀਂ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਹੈ। ਠੀਕ ਹੈ। ਫਿਰ ਦੇਖੋ ਅੱਗੇ ਆ ਗਿਆ ਝੂਮਰ। ਜਿਹੜਾ ਝੂਮਰ ਹੈ, ਇਹ ਵਾਲਾ ਪ੍ਰਸਿੱਧ ਲੋਕ ਨਾਚ ਝੂਮਰ ਪੱਛਮੀ ਪੰਜਾਬ ਦੇ ਸੰਦਲਬਾਰ ਦੇ ਲੋਕਾਂ ਦੇ ਚਾਵਾਂ ਮਲ੍ਹਾਰਾਂ ਨੂੰ ਪ੍ਰਗਟ ਕਰਦਾ ਹੈ। ਝੂਮ ਝੂਮ ਕੇ ਨੱਚਣ ਕਾਰਨ ਇਸ ਦਾ ਨਾਮ ਝੂਮਰ ਪੈ ਗਿਆ। ਰਾਜਸਥਾਨ ਦਾ ਜਿਹੜਾ ਘੂਮਰ ਹੈ, ਉਹਦੀਆਂ ਕੁਝ ਵਿਸ਼ੇਸ਼ਤਾਵਾਂ ਇਹਦੇ ਵਿੱਚ ਸ਼ਾਮਲ ਹਨ, ਇਸ ਕਰਕੇ ਇਹਨੂੰ ਝੂਮਰ ਕਿਹਾ ਜਾਂਦਾ। ਫਿਰ ਦੇਖੋ ਲੁੱਡੀ, ਜਿਵੇਂ ਕਿ ਲੁੱਡੀ ਮਰਦਾਂ ਦਾ ਜਿਹੜਾ ਲੋਕ ਨਾਚ ਹੈ। ਠੀਕ ਹੈ। ਇਸ ਤੋਂ ਇਲਾਵਾ ਮਾਲਵੇ ਵਿੱਚ ਮਰਦਾਂ ਦਾ ਗਿੱਧਾ ਵੀ ਪ੍ਰਚਲਿਤ ਹੈ, ਇਸ ਨੂੰ ਮਲਵਈਆਂ ਦਾ ਗਿੱਧਾ ਵੀ ਕਿਹਾ ਜਾਂਦਾ ਹੈ। ਤਾਂ ਇਹ ਕੁਝ ਜਿਹੜੇ ਮਰਦਾਵੇਂ ਲੋਕ ਨਾਚ ਸੀ। ਇਹਨਾਂ ਦੇ ਵਿੱਚ ਵਰਤਣ ਵਾਲੇ ਸਾਜ਼ ਸੰਦ ਦੇਖ ਲਓ: ਅਲਗੋਜੇ, ਢੋਲਕ, ਚਿਮਟੇ, ਬੁਗਦੂ, ਸੀਟੀ, ਗੜਵੇ, ਛੈਣੇ, ਬਾਲਟੀਆਂ ਆਦਿ ਜਿਹੜੇ ਮਲਵਈ ਗਿੱਧਿਆਂ ਦੇ ਵਿੱਚ ਜਿਹੜੇ ਸੀ ਵਰਤੇ ਜਾਂਦੇ ਆ। ਭੰਗੜਾ, ਝੂਮਰ, ਲੁੱਡੀ ਦੇ ਵਿੱਚ ਵੀ ਇਹ ਵਰਤੇ ਜਾਂਦੇ ਆ। ਤਾਂ ਇਹ ਸਾਜ਼ ਸੰਦ ਦਾ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਇਸ ਤੋਂ ਇਲਾਵਾ ਬੇਟਾ, ਜਿਹੜਾ ਅੱਜ ਦਾ ਵਿਸ਼ਾ ਆਪਣਾ ਸੀਗਾ ਲੋਕ ਨਾਚ ਸੀ, ਇਸਤਰੀਆਂ ਦੇ ਲੋਕ ਨਾਚ, ਮਰਦਾਵੇਂ ਲੋਕ ਨਾਚ। ਅਤੇ ਇਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲੋਕ ਨਾਚ ਹੁੰਦੇ ਹੈ, ਇਹ ਅੰਦਰੂਨੀ ਖੁਸ਼ੀ ਨੂੰ ਪ੍ਰਗਟ ਕਰਨ ਦੇ ਸਾਧਨ ਹੁੰਦੇ ਆ। ਠੀਕ ਹੈ। ਉਮੀਦ ਕਰਦੀ ਹਾਂ ਤੁਸੀਂ ਟੋਪਿਕ ਤਿਆਰ ਕਰ ਲਓਗੇ, ਇਹਦੇ ਵਿੱਚੋਂ ਤੁਹਾਨੂੰ ਕੁਐਸਚਨ ਪੇਪਰ ਦੇ ਵਿੱਚ ਆ ਸਕਦੇ ਆ। ਠੀਕ ਹੈ, ਧੰਨਵਾਦ।